ਗੋਲਡੀ ਅਠੌਲਾ ਵੱਲੋਂ ਬਾਬਾ ਬਕਾਲਾ ਸਾਹਿਬ ਵਿਖੇ ਨਸ਼ਿਆਂ ਵਿਰੁੱਧ ਕੱਢੀ ਗਈ ਜਾਗਰੂਕਤਾ ਰੈਲੀ। ਗੁਰਦੁਆਰਾ ਨੌਵੀਂ ਪਾਤਸ਼ਾਹੀ ਬਾਬਾ ਬਕਾਲਾ ਸਾਹਿਬ ਵਿਖੇ ਵੱਡੇ ਨਿਸ਼ਾਨ ਸਾਹਿਬ ਹੇਠਾਂ ਅਰਦਾਸ ਬੇਨਤੀ ਕਰਕੇ ਇੱਕ ਨਸ਼ਿਆਂ ਵਿਰੁੱਧ ਜਾਗਰੂਕਤਾ ਰੈਲੀ ਕੱਢੀ ਗਈ। ਗੁਰਦੁਆਰਾ ਨੌਵੀਂ ਪਾਤਸ਼ਾਹੀ ਬਾਬਾ ਬਕਾਲਾ ਸਾਹਿਬ ਤੋਂ ਆਰੰਭ ਹੋ ਕੇ ਬਾਜ਼ਾਰਾਂ ਵਿੱਚ ਦੀ ਹੁੰਦੀ ਹੋਈ ਬੱਸ ਸਟੈਂਡ ਤੇ ਸਮਾਪਤ ਹੋਈ। ਪਿਛਲੇ ਲੰਬੇ ਸਮੇਂ ਤੋਂ ਵੱਖ-ਵੱਖ ਸਮਾਜਿਕ ਬੁਰਾਈਆਂ ਵਿਰੁੱਧ ਲੋਕਾਂ ਨੂੰ ਜਾਗਰੂਕ ਕਰਦੇ ਆ ਰਹੇ ਉੱਘੇ ਸਮਾਜ ਸੇਵਕ ਸਰਦਾਰ ਜਸਪਾਲਪ੍ਰੀਤ ਸਿੰਘ ਗੋਲਡੀ ਅਠੌਲਾ ਦੀ ਅਗਵਾਈ ਹੇਠ ਕੱਢੀ ਗਈ ਰੈਲੀ। ਇਸ ਰੈਲੀ ਵਿੱਚ ਵੱਖ-ਵੱਖ ਬੁਲਾਰਿਆਂ ਨੇ ਸੰਬੋਧਨ ਕੀਤਾ। ਅਖੀਰ ਵਿੱਚ ਜਸਪਾਲਪ੍ਰੀਤ ਸਿੰਘ ਗੋਲਡੀ ਅਠੌਲਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮੈਂ ਦੋ ਹਜ਼ਾਰ ਗਿਆਰਾਂ ਤੋਂ ਇਹ ਸੰਘਰਸ਼ ਕਰ ਰਿਹਾ ਹਾਂ, ਜਿੱਤਣ ਲਈ ਨਹੀਂ, ਹੋਂਦ ਨੂੰ ਬਚਾਉਣ ਲਈ। ਲੋਕਾਂ ਨੂੰ ਅਪੀਲ ਕੀਤੀ, ਜੇ ਤੁਸੀਂ ਸਾਰੇ ਹੁਣ ਇਕਜੁੱਟ ਨਾ ਹੋ ਸਕੇ ਤਾਂ ਨਸ਼ਿਆਂ ਦੇ ਦਲਾਲਾਂ ਨੇ ਪੰਜਾਬ ਵਿੱਚ ਅੱਗ ਲਾਉਂਦੇ ਹੀ ਰਹਿਣਾ। ਇਹਨੇ ਨਹੀਂ ਦੇਖਣਾ ਘਰ ਕਿਸ ਦਾ। ਸੇਕ ਲੱਗਣ ਤੋਂ ਪਹਿਲਾਂ ਇਕਜੁੱਟ ਆਵਾਜ਼ ਉਠਾਓ, ਇਸ ਵਿੱਚ ਹੀ ਸਭਨਾਂ ਦੀ ਭਲਾਈ ਹੈ। ਜਸਪਾਲ ਜਸਪਾਲਪ੍ਰੀਤ ਸਿੰਘ ਗੋਲਡੀ ਨੇ ਸਾਰੀਆਂ ਹੀ ਸ਼ਖਸੀਅਤਾਂ ਦਾ ਇਸ ਰੈਲੀ ਵਿੱਚ ਪਹੁੰਚਣ ਦੇ ਤਹਿ ਦਿਲੋਂ ਕੀਤਾ ਧੰਨਵਾਦ। ਤੁਸੀਂ ਦੇਖ ਰਹੇ ਹੋ ਬੀਬੀਸੀ International Radio.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਰਸ਼ਨ ਕੌਰ ਬਿਦਾਲਪੁਰ। ਅੱਜ ਅਸੀਂ ਪਹੁੰਚੇ ਹਾਂ ਬਾਬਾ ਬਕਾਲਾ, ਜਿੱਥੇ ਕਿ ਗੁਰੂ ਤੇਗ ਬਹਾਦਰ ਨੌਵੀਂ ਪਾਤਸ਼ਾਹੀ ਦੀ ਨਗਰੀ ਆ। ਤੇ ਪਹਿਲਾਂ ਤੇ ਬਹੁਤ ਲੋਕੀ ਇੱਕ ਮਾਣ ਨਾਲ, ਗਰਵ ਨਾਲ ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਨਗਰੀ ਕਹਿੰਦੇ ਹੁੰਦੇ ਸੀ। ਅੱਜ ਇੱਥੇ ਨਸ਼ਿਆਂ ਦਾ ਜਿਹੜਾ ਹੜ੍ਹ ਆਇਆ ਵਾ, ਉਹਦੇ ਵਾਸਤੇ ਅੱਜ ਕੁਛ ਵੀਰ ਤੇ ਭੈਣਾਂ ਸਾਡੇ ਨਾਲ ਤੁਰੀਆਂ ਵਾ, ਕਿਉਂਕਿ ਇਹ ਨਸ਼ੇ ਦੇ ਕੁਝ ਠੱਲ ਪਾਉਣ ਨੂੰ ਤੁਰੀਆਂ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ ਬਾਬਾ ਬਕਾਲਾ ਤੋਂ, ਜਿੱਥੇ ਕਿ ਨਸ਼ਿਆਂ ਦਾ ਇੱਕ ਅ, ਗੜ੍ਹ, ਜਿੱਥੇ ਕਿ ਹੈੱਡਕੁਆਟਰ ਇੱਥੇ ਮੰਨਿਆ ਜਾਂਦਾ ਕਿ ਇੱਥੇ ਨਸ਼ਿਆਂ ਦਾ ਹੈੱਡਕੁਆਟਰ ਵਾ, ਜਿਹੜਾ ਕਿ ਇੱਥੇ ਨਸ਼ਿਆਂ ਦਾ ਹੜ੍ਹ ਆਇਆ ਵਾ। ਤੇ ਆਪਾਂ ਇੱਥੇ ਭੈਣ ਜੀ ਗੁਰਨਾਮ ਕੌਰ ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਵੀਰ ਸਾਡੇ ਆਪਣੇ ਅ, ਗੋਲਡੀ ਆ, ਉਹ ਹੋਰ ਵੀ ਵੀਰ ਆਗੂ ਸਾਹਿਬਾਨ ਨਾਲ ਜੁੜੇ ਆ, ਜਿਹੜੇ ਕਿ ਸੇਵਾ ਕਰਦੇ ਆ, ਨਸ਼ਿਆਂ ਦੇ ਠੱਲ ਪਾਉਣ ਨੂੰ ਤੁਰੇ ਆ। ਇਹਨਾਂ ਦਾ ਉਪਰਾਲਾ ਕਿੰਨਾ ਕੁ ਕਾਇਮ ਹੁੰਦਾ ਵਾ, ਤੇ ਆਪਾਂ ਕਰਦੇ ਆ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਜੋ ਅੱਜ ਤੁਸੀਂ ਇਹ ਉਪਰਾਲਾ ਅ, ਤੁਰੇ ਆ ਸਟੈਪ ਬਾਈ ਸਟੈਪ, ਕੀ ਅੱਜ ਤੁਹਾਨੂੰ ਲੱਗਦਾ ਕਿ ਤੁਹਾਡੇ ਤੁਰਨ ਦੇ ਨਾਲ ਇੱਥੇ ਜਿਹੜਾ ਗੜ੍ਹ ਨਸ਼ਿਆਂ ਦੇ ਆ ਹੜ੍ਹ ਆਏ ਆ, ਕੀ ਉੱਤੇ ਠੱਲ ਪਊਗੀ?
ਅੱਜ ਜੋ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਪਵਿੱਤਰ ਧਰਤੀ ਬਾਬਾ ਬਕਾਲਾ ਸਾਹਿਬ ਦੇ ਵਿਖੇ ਅ, ਨਸ਼ਿਆਂ ਦਾ ਜੋ ਗੜ੍ਹ ਹੈ, ਇਸ ਵੇਲੇ ਹੈੱਡਕੁਆਟਰ ਹੈ ਅ, ਬਾਬਾ ਬਕਾਲਾ ਸਾਹਿਬ ਜਿਹੜਾ ਉਹ ਬਣ ਚੁੱਕਾ ਆ। ਤੇ ਇੱਥੇ ਘਰ ਘਰ ਦੇ ਵਿੱਚ ਜਿਹੜਾ ਉਹ ਨਸ਼ਾ ਵਿਕ ਰਿਹਾ ਤੇ ਬੱਚੇ ਖਾ ਰਹੇ ਆ। ਉਹਨਾਂ ਦੀਆਂ ਘਰਾਂ ਵਾਲੀਆਂ ਜਿਹੜੀਆਂ ਆ, ਉਹ ਨਾਰਾਜ਼ ਹੋ ਕੇ ਆਪਣੇ ਪੇਕੇ ਘਰ ਚਲੀਆਂ ਗਈਆਂ ਤੇ ਨੌਜਵਾਨ ਬੱਚੇ ਜਿਹੜੇ ਆ ਬਾਹਰ ਗੇਟਾਂ ਦੇ ਉੱਤੇ ਬੈਠੇ ਨੇ, ਘਰਾਂ ਦੇ ਦਰਵਾਜ਼ੇ ਬੰਦ ਨੇ। ਦੂਜੇ ਜਿਨ੍ਹਾਂ ਦੇ ਨੌਜਵਾਨ ਬੱਚੇ ਜਿਹੜੇ ਆ, ਉਹ ਬਾਥਰੂਮਾਂ ਦੇ ਵਿੱਚ ਜਦੋਂ ਜਾਂਦੇ ਨੇ ਤੇ ਉਹਨਾਂ ਦੇ ਮਾਂ-ਬਾਪ ਬਾਰ-ਬਾਰ ਦਰਵਾਜ਼ਾ ਖੜਕਾਉਂਦੇ ਨੇ, ਕਿਤੇ ਸਾਡਾ ਬੱਚਾ ਓਵਰਡੋਜ਼ ਦੇ ਲੈਣ ਦੇ ਕਰਕੇ ਰੱਬ ਨੂੰ ਪਿਆਰਾ ਨਾ ਹੋ ਜਾਵੇ। ਇੰਨੀ ਮਾੜੀ ਹਾਲਤ ਹੋ ਚੁੱਕੀ ਆ ਬਾਬਾ ਬਕਾਲਾ ਸਾਹਿਬ ਦੇ ਵਿੱਚ।
ਕਿ ਸਰਕਾਰਾਂ ਜਿਹੜਾ ਉਹ ਕੋਈ ਵੀ ਉਪਰਾਲਾ ਨਹੀਂ ਕਰ ਰਹੀਆਂ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਹਾ ਸੀ ਕਿ ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਨਸ਼ਾ ਬੰਦ ਕਰ ਦਿਆਂਗੇ। ਉਹਨਾਂ ਨੇ ਨਸ਼ਾ ਬੰਦ ਤੇ ਕੀ ਕਰਾਉਣਾ, ਉਹ ਪਹਿਲੀਆਂ ਸਰਕਾਰਾਂ ਦੇ ਨਾਲੋਂ ਵੀ ਵੱਧ ਜਿਹੜਾ ਉਹ ਵਿਕ ਰਿਹਾ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹ ਇੱਕ ਹਫ਼ਤੇ ਦੇ ਅੰਦਰ ਹੁਣ ਉਹਨਾਂ ਦੀ ਸਰਕਾਰ ਨੂੰ ਭਾਵੇਂ ਆਇਆ ਲਗਭਗ ਸੋਲਾਂ ਮਹੀਨੇ ਹੋ ਚੁੱਕੇ ਆ, ਪਰ ਹੁਣ ਇੱਕ ਹਫ਼ਤੇ ਦਾ ਅਸੀਂ ਟਾਈਮ ਦਿੰਦੇ ਹਾਂ ਕਿ ਉਹ ਬਾਬਾ ਬਕਾਲਾ ਸਾਹਿਬ ਤੋਂ ਪਹਿਲਾਂ ਸ਼ੁਰੂਆਤ ਕਰਨ ਨਸ਼ਾ ਬੰਦ ਕਰਵਾਉਣ ਦੀ, ਨਹੀਂ ਤਾਂ ਅਸੀਂ ਅਗਲਾ ਐਕਸ਼ਨ ਉਲੀਕਣ ਦੇ ਲਈ ਮਜਬੂਰ ਹੋਵਾਂਗੇ। ਅਸੀਂ ਰੋਡ ਵੀ ਜਾਮ ਕਰਾਂਗੇ, ਹੋਰ ਵੀ ਜੋ ਸਾਨੂੰ ਰਣਨੀਤੀ ਸਾਰਿਆਂ ਦੇ ਨਾਲ ਨਸ਼ੇ ਨੂੰ ਬੰਦ ਕਰਨ ਦੇ ਲਈ ਜੋ ਵੀ ਅਸੀਂ ਫੈਸਲਾ ਲਵਾਂਗੇ, ਉਹ ਸਾਰੀ ਪਾਰਟੀ ਨੂੰ ਜੋ ਨਸ਼ਾ ਬੰਦ ਕਰਾਉਣ ਦੇ ਲਈ ਇਕੱਤਰ ਹੋਈ ਹੈ, ਉਹ ਮਜਬੂਰਨ ਸੜਕਾਂ ਬੰਦ ਕਰਾਉਣ ਦੇ ਲਈ ਜਿਹੜੀ ਆ ਉਹ ਤਿਆਰ ਬਰ ਤਿਆਰ ਹੋ ਚੁੱਕੀ ਹੈ।
ਬੋਲੇ ਸੋ ਨਿਹਾਲ।
ਭੈਣ ਜੀ, ਜਿੱਥੇ ਤੁਹਾਡੀ ਮੈਂ ਗੱਲ ਰੋਕਦੀ ਹਾਂ ਕਿ ਇੰਨਾ ਤਮਾਸ਼ਬੀਣੀ ਵੇਖਣ ਨੂੰ ਲੋਕ ਬਹੁਤ ਇਕੱਠੇ ਹੋ ਜਾਂਦੇ ਆ, ਜਦੋਂ ਕਿ ਨੇਤਾ ਨੇ ਆਉਣਾ ਲੋਕ ਇਕੱਠੇ ਹੋ ਜਾਂਦੇ ਆ।
ਵਾਹਿਗੁਰੂ।
ਅੱਜ ਇਹ ਆਵਾਜ਼ ਦੇ ਵਿੱਚ ਤੁਹਾਡਾ ਕਿਉਂ ਨਹੀਂ ਇਹਨਾਂ ਲੋਕਾਂ ਦਾ ਸਮਰਥਨ ਜਿੰਨਾ ਕਿ ਚਾਹੀਦਾ, ਜੋ ਕਿ ਲੋਕਾਂ ਦੇ ਪੁੱਤ ਹਰ ਰੋਜ਼ ਉਹਨਾਂ ਦੀ ਡੈਥ ਹੋ ਰਹੀ ਆ?
ਲੋਕ ਜਿਹੜੇ ਆ ਉਹ ਡਰਦੇ ਨੇ ਕਿ ਸਾਨੂੰ ਪਤਾ ਨਹੀਂ ਨਸ਼ਈ ਜਿਹੜੇ ਆ ਉਹ ਕੀ ਕਰ ਦੇਣਗੇ। ਹਾਲਾਤ ਜੋ ਮਤਲਬ ਗੁੰਡਾਗਰਦੀ ਜਿਹੜੀ ਆ, ਜਿਹੜੇ ਵੀ ਲੋਕ ਸਮਗਲਰ ਨੇ, ਨਸ਼ਾ ਵੇਚਦੇ ਨੇ, ਉਹ ਗੁੰਡਾਗਰਦੀ ਦੇ ਨਾਲ ਵੇਚਦੇ। ਸਰਕਾਰ ਦਾ ਕੋਈ ਕੰਟਰੋਲ ਨਹੀਂ ਆ। ਲਾ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਉਹ ਬਹੁਤ ਮਾੜੀ ਆ, ਜਿਹਦੇ ਕਰਕੇ ਲੋਕਾਂ ਦੇ ਵਿੱਚ ਇਸ ਗੱਲ ਦਾ ਸਹਿਮ ਆ।
ਤੁਸੀਂ ਦੋਸ਼ੀ ਕਿਹਨੂੰ ਮੰਨਦੇ ਆ ਇਸ ਟਾਈਮ, ਸੈਂਟਰ ਸਰਕਾਰ ਨੂੰ, ਆਪਣੀ ਗਵਰਨਮੈਂਟ ਸਰਕਾਰ ਨੂੰ, ਕਿਹਨੂੰ ਮੰਨਦੇ ਆ, ਪੰਜਾਬ ਸਰਕਾਰ ਨੂੰ?
ਦੋਸ਼ੀ ਦੋਸ਼ੀ ਜਿਹੜੇ ਆ, ਭਾਵੇਂ ਕਿ ਮਾਂ-ਬਾਪ ਵੀ ਨੇ, ਨਸ਼ਾ ਬੰਦ ਕਰਾਉਣ ਦੀ ਪਹਿਲ ਜਿਹੜੀ ਆ ਉਹ ਮਾਪਿਆਂ ਤੋਂ ਸ਼ੁਰੂ ਹੁੰਦੀ ਆ ਤੇ ਇਸ ਦੇ ਨਾਲ ਸਮੇਂ ਸਮੇਂ ਦੀਆਂ ਸਰਕਾਰਾਂ, ਸਮੇਂ ਦੀ ਸਰਕਾਰ, ਪ੍ਰਸ਼ਾਸਨ ਹੈ, ਸਾਰੇ ਹੀ ਜ਼ਿੰਮੇਵਾਰ।
ਓਕੇ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ ਵੀਰ ਜੀ, ਤੁਸੀਂ ਉਪਰਾਲਾ ਕਈ ਦਿਨ ਤੋਂ ਜਿਹੜਾ ਵਾ ਫੇਸਬੁੱਕਾਂ ਤੇ ਵੀ ਪਾ ਰਹੇ ਆ, ਗਰੁੱਪਾਂ 'ਚ ਵੀ ਆ ਰਹੇ ਆ, ਤੁਹਾਡਾ ਤੁਸੀਂ ਕੰਟਰੋਲ ਕਰਨ ਦਾ ਨਸ਼ੇ ਦਾ ਜਿਹੜਾ ਪ੍ਰਣ ਲਿਆ ਵਾ, ਤੁਹਾਨੂੰ ਲੱਗਦਾ ਤੁਸੀਂ ਇਹਦੇ ਵਿੱਚ ਕਾਮਯਾਬ ਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਸਤਿਕਾਰਯੋਗ ਭੈਣ ਜੀ, ਇਹ ਉਪਰਾਲਾ ਇਹ ਕੁਝ ਦਿਨਾਂ ਤੋਂ ਨਹੀਂ, ਦੋ ਹਜ਼ਾਰ ਗਿਆਰਾਂ ਤੋਂ ਜਿਹੜਾ ਵਾ ਇਹ ਸੰਘਰਸ਼ ਜਾਰੀ ਆ। ਉਹ ਮੈਂ ਅੱਗੇ ਵੀ ਕਿਹਾ ਵਾ, ਕੁਝ ਸੰਘਰਸ਼ ਜਿੱਤਣ ਲਈ ਨਹੀਂ, ਹੋਂਦ ਨੂੰ ਬਚਾਉਣ ਲਈ ਲੜੇ ਜਾਂਦੇ ਆ। ਇਹ ਹੋਂਦ ਬਚਾਉਣ ਲਈ ਸੰਘਰਸ਼ ਲੜ ਰਹੇ ਆ, ਇਹ ਜਿੱਤਣ ਲਈ ਨਹੀਂ ਲੜ ਰਹੇ। ਜੇ ਹੁਣ ਮੈਂ ਦੋ ਹਜ਼ਾਰ ਗਿਆਰਾਂ ਤੋਂ ਲੱਗਾ ਸੀ ਤੇ ਅੱਜ ਮੈਂ ਹੱਥ ਖੜੇ ਕਰਕੇ ਬੈਠ ਜਾਂਦਾ ਵੀ ਯਾਰ ਅੱਗੇ ਕੀ ਹੋ ਗਿਆ ਜਿਹੜਾ ਹੁਣ ਹੋਣਾ। ਚਲੋ, ਜਦੋਂ ਵੀ ਅਸੀਂ ਇਸ ਸੰਘਰਸ਼ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰੀਦੀ ਹੈ। ਕੁਛ ਥੋੜ੍ਹਾ ਬਹੁਤਾ ਤੇ ਏਰੀਏ 'ਚ ਫਰਕ ਪੈਂਦਾ ਹੀ ਆ।
ਤੁਹਾਨੂੰ ਲੱਗਦਾ ਨਹੀਂ ਹੈ ਤੁਹਾਡੇ ਫਰਕ ਅੱਗੇ ਨਾਲੋਂ ਪਿਆ ਨਹੀਂ ਆ, ਯਾਨੀ ਕਿ ਅ, ਜ਼ਿਆਦਾ ਵੱਧ ਗਿਆ ਵਾ ਤੁਹਾਡਾ ਕੋਈ ਉਹਦੇ?
ਵਧਿਆ ਵਧਿਆ ਇਹਦੇ 'ਚ ਵਧਿਆ ਵਧਿਆ, ਇਹਦੇ 'ਚ ਕੋਈ ਦੋ ਰਾਏ ਨਹੀਂ ਆ, ਵਧਿਆ ਵਾ। ਬਾਕੀ ਜੇ ਵੇਖੋ, ਜੇ ਮੈਂ ਵੀ ਅੱਜ ਸੋਚਾਂ ਵੀ ਮੇਰੇ ਨਾਲ ਅੱਜ ਲੋਕ ਨਾ, ਇਹ ਜਿਹੜੀ ਅੱਗ ਲੱਗੀ ਹੋਈ ਹੈ ਨਾ ਇਸ ਸਮੇਂ ਪੰਜਾਬ 'ਚ, ਇਸ ਨੇ ਇਹ ਨਹੀਂ ਦੇਖਣਾ ਅਗਲਾ ਘਰ ਕਿਸ ਦਾ ਵਾ। ਸੋ ਲੋਕ ਮੇਰੇ ਹਿਸਾਬ ਨਾਲ ਇਹ ਡੀਕ ਰਹੇ ਆ ਵੀ ਸਾਨੂੰ ਹੀ ਸੇਕ ਲੱਗੇ ਫੇਰ ਹੀ ਅੱਗੇ ਆਈਏ। ਉਹ ਹਾਲਾਂਕਿ ਇਹਨਾਂ ਨੂੰ ਅੱਜ ਜਿਹੜਾ ਸਾਰਿਆਂ ਨੂੰ ਆਵਾਜ਼ ਹਰ ਵਾਰ ਦੇਈਦੀ ਆ, ਇਸ ਵਾਰ ਵੀ ਦਿੱਤੀ। ਚਾਹੀਦਾ ਤੇ ਇਹ ਹੀ ਵੀ ਸੜਕਾਂ ਦੇ ਉੱਤੇ ਹੜ੍ਹ ਆ ਜਾਣਾ ਚਾਹੀਦਾ ਲੋਕਾਂ ਦਾ, ਪਰ ਲੋਕ ਦੁਖੀ ਵੀ ਆ, ਪਰ ਡਰ ਕਰਕੇ ਅੱਜ ਬੈਠੇ ਆ। ਜੇ ਅੱਜ ਨਹੀਂ ਉਹ ਉੱਠੇ ਤੇ ਇਕਜੁੱਟ ਹੋ ਕੇ ਉਹਨਾਂ ਨੇ ਆਵਾਜ਼ ਨਾ ਉਠਾਈ ਨਾ ਨਸ਼ੇ ਦੇ ਖਿਲਾਫ, ਆਉਣ ਵਾਲਾ ਸਮਾਂ ਜਿਹੜਾ ਵਾ ਸਾਡੀਆਂ ਪੀੜ੍ਹੀਆਂ ਨੂੰ ਬਰਬਾਦ ਕਰ ਦੂਗਾ। ਸੋ ਮੈਂ ਫਿਰ ਇੱਕ ਵਾਰੀ ਬੇਨਤੀ ਕਰੂੰਗਾ, ਜਿੰਨਾ ਚਿਰ ਸਾਹ ਚੱਲਦੇ ਨੇ ਇਹ ਲੜਾਈ ਲੜਦੇ ਰਵਾਂਗੇ, ਇਹ ਸੰਘਰਸ਼ ਜਾਰੀ ਰੱਖਾਂਗੇ, ਪਿੱਛੇ ਨਹੀਂ ਹੋਣਾ।
ਇਹਦੇ ਨਾਲ ਤੇ ਬੰਦ ਤੇ ਸਰਕਾਰਾਂ ਦੇ ਜੂੰ ਨਹੀਂ ਸਰਕਦੀ, ਮੰਨ ਲਓ ਸਪੋਜ਼ ਕਰ ਲਓ ਨਹੀਂ ਸਰਕਦੀ, ਉਹਦੇ ਵਾਸਤੇ ਕੋਈ ਅਗਲਾ ਉਪਰਾਲਾ, ਕੋਈ ਨਵਾਂ ਏਜੰਡਾ ਕਰੋਗੇ?
ਉਹ ਉਸ ਦੇ ਲਈ ਕੋਸ਼ਿਸ਼ ਵੇਖੋ, ਅੱਗੇ ਵੀ ਬਾਰਾਂ ਤੇਰਾਂ ਸਾਲ ਹੋ ਗਏ ਆ। ਜੇ ਵੇਖੋ ਮੈਂ ਪੰਜਾਬ ਲੈਵਲ ਤੇ ਤੇ ਨਹੀਂ ਕਹਿਣਾ, ਪਿੰਡ ਲੈਵਲ ਦੇ ਉੱਤੇ ਜਿਹੜਾ ਵਾ ਜੇ ਹੋ ਸਕਿਆ ਤੇ ਮਰਨ ਵਰਤ ਤੱਕ ਵੀ ਬੈਠਾ ਜਾਊਗਾ ਵੀ ਉਹਦੇ ਵਿੱਚ ਫਿਰ ਜੇ ਨਾ ਸਰਕਾਰਾਂ ਨੇ ਸਾਡੀ ਕੋਈ ਵੀ ਸੁਣਵਾਈ ਕੀਤੀ ਤੇ ਜੇ ਹਜ਼ਾਰਾਂ ਮਾਵਾਂ ਦੇ ਪੁੱਤ ਬਚਾਉਣ ਲਈ ਜੇ ਇੱਕ ਸਿਰ ਦੇਣਾ ਵੀ ਪੈ ਗਿਆ ਤੇ ਉਹ ਹੱਸ ਕੇ ਦੇਵਾਂਗੇ, ਮਰਨ ਵਰਤ ਤੇ ਬੈਠਾਂਗੇ। ਵਾਹਿ ਖਾਲਸਾ।
ਕੈਮਰਾਮੈਨ ਨੂੰ ਕਹਾਂਗੇ ਕਿ ਚੰਗੀ ਤਰ੍ਹਾਂ ਪੂਰੀ ਚੀਜ਼ ਕਵਰੇਜ ਕਰ ਲੈਣ।
ਨਸ਼ੇ ਛੱਡੋ, ਵੋਟ ਵੱਢੋ, ਨਸ਼ੇ ਛੱਡੋ, ਵੋਟ ਵੰਡੋ, ਨਸ਼ੇ ਛੱਡੋ, ਜਾਗੋ, ਨਸ਼ੇ ਤਿਆਗੋ, ਪੰਜਾਬੀਓ ਜਾਗੋ, ਨਸ਼ੇ ਤਿਆਗੋ, ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ, ਪੰਜਾਬ 'ਚ ਰਹਿਣ ਨਹੀਂ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।